ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ G B C update. ਇਸ ਵਕਤ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲ 'ਚ ਸੱਚਖੰਡ ਟੈਕਸੀ ਯੂਨੀਅਨ 'ਚ, ਜਿੱਥੇ ਕਿ ਡਰਾਈਵਰ ਭਰਾਵਾਂ ਨੂੰ ਰੋਡ 'ਤੇ ਚੱਲਦਿਆਂ ਵੱਖ-ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਸਵਾਰੀ ਨੂੰ ਆਪਣੇ ਅ, ਟੀਚੇ 'ਤੇ ਪਹੁੰਚਾਉਣ ਦੇ ਉਹਨਾਂ ਦੇ ਜੋ ਅ, ਜਿੱਥੇ ਜਾਣਾ ਹੁੰਦਾ ਉੱਥੇ ਸਵਾਰੀ ਨੂੰ ਪਹੁੰਚਾਇਆ ਜਾਂਦਾ ਅਤੇ ਵੱਖ-ਵੱਖ ਜੋਖਮ ਜੋ ਅ, ਡਰਾਈਵਿੰਗ ਕਰਦੇ ਸਮੇਂ ਉਹਨਾਂ ਨੂੰ ਉਠਾਉਣੇ ਪੈਂਦੇ ਨੇ, ਉਹਨਾਂ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ ਟੈਕਸੀ ਭਰਾਵਾਂ ਨਾਲ। ਅ, ਯੂਨੀਅਨ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਨੇ ਇਸ ਸੰਬੰਧੀ ਗੱਲਬਾਤ ਕਰਦੇ ਹਾਂ। ਹਾਂਜੀ, ਸਵਾਗਤ ਹੈ G B C update ਦੇ ਵਿੱਚ ਜੀ।
ਅ, ਸੁਣਨ ਵਾਲੇ ਸਾਰਿਆਂ ਨੂੰ ਅ, ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਅ, ਮੇਰਾ ਨਾਮ ਸ਼ਕਤੀ ਸ਼ਰਮਾ ਹੈ ਜੀ, ਆਪਣੇ ਸੱਚਖੰਡ ਟੈਕਸੀ ਸਟੈਂਡ ਗੜ੍ਹਦੀ ਵਾਲਾ ਤੋਂ। ਤੇ ਸਰ, ਸਮੱਸਿਆਵਾਂ ਦਾ ਇਹ ਆ ਵੀ ਇੱਕ ਤਾਂ ਜਿਹੜੀ ਹੈਗੀ ਆ ਦਿੱਲੀ ਨੂੰ ਦਸ ਸਾਲ ਪੁਰਾਣੀਆਂ ਗੱਡੀਆਂ ਨਹੀਂ ਜਾਂਦੀਆਂ ਹਨਾ, ਤੇ ਦਸ ਸਾਲ ਦੇ ਵਿੱਚ ਮਸੀਂ ਕਿਸ਼ਤਾਂ ਲਿੱਥਦੀਆਂ ਹੈਗੀਆਂ, ਜਦੋਂ ਕੋਈ ਗੱਡੀ ਕਲੀਅਰ ਹੁੰਦੀ ਹੈਗੀ ਆ ਤੇ ਉਦੋਂ ਕਹਿੰਦੇ ਦਿੱਲੀ ਜਾਣੀ ਨਹੀਂ ਹੈਗੀ ਆ ਹਨਾ, ਤੇ ਉਹਦਾ ਵੀ ਬੜਾ ਔਖਾ ਅ, ਹੁੰਦਾ ਹੈਗਾ ਆ। ਸੋ ਇਹਦੇ ਬਾਰੇ ਅ, ਸਰਕਾਰ ਨੂੰ ਸੋਚਣਾ ਚਾਹੀਦਾ ਆ।
ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ, ਕੀ ਆਬਜੈਕਸ਼ਨ ਲੱਗਦੀ ਉੱਥੇ?
ਕਹਿੰਦੇ ਜੀ ਇਹ ਗੱਡੀਆਂ ਪੋਲਿਊਸ਼ਨ ਕਰਦੀਆਂ, ਜਦ ਕਿ ਪੋਲਿਊਸ਼ਨ
ਪੋਲਿਊਸ਼ਨ ਦੇ ਸਰਟੀਫਿਕੇਟ ਤੁਹਾਡੇ ਵੱਲੋਂ ਬਣਵਾਏ ਜਾਂਦੇ ਨੇ?
ਹਾਂ, ਬ- ਜੋ ਪੇ ਹੁੰਦੀ ਆ ਉਹਦੇ ਦੇਈ ਦਾ, ਚੈੱਕ ਕਰਾ ਕੇ ਅਸੀਂ ਸਰਟੀਫਿਕੇਟ ਲਈਦਾ, ਲੇਕਿਨ ਉਹ ਨਹੀਂ ਜਾਣ ਦਿੰਦੇ ਹੈਗੇ ਆ ਵੀ ਦਿੱਲੀ 'ਚ ਪੋਲਿਊਸ਼ਨ ਕਰਦੀਆਂ ਤੇ ਉਹਦੇ ਨਾਲ ਬੜਾ ਨੁਕਸਾਨ ਹੁੰਦਾ ਹੈਗਾ ਆ।
ਤਾਂ ਪੋਲਿਊਸ਼ਨ ਤਾਂ ਉੱਥੇ ਦੇ ਲੱਗੀਆਂ ਫੈਕਟਰੀਆਂ ਵੀ ਕਰਦੀਆਂ ਦਿੱਲੀ।
ਪਤਾ ਨਹੀਂ, ਉਹ ਸ਼ਾਇਦ ਉਹਨਾਂ ਨੂੰ ਨਹੀਂ ਦਿਸਦਾ ਹੈਗਾ ਆ, ਲੇਕਿਨ ਉਹ ਵਿਚਾਰੇ ਬੜੇ ਮੁਸ਼ਕਲ ਨਾਲ ਅਸੀਂ ਜਿਹੜੇ ਕਿਸ਼ਤਾਂ ਕਰਕੇ ਗੱਡੀ ਕਲੀਅਰ ਕਰੀਦੀ ਆ ਤੇ ਉਦੋਂ ਉਹ ਦਿੱਲੀ ਜਾਣਾ ਹੀ ਬੰਦ ਹੋ ਜਾਂਦੀ ਆ। ਤੇ ਲੋਕਲ ਦੇ ਵਿੱਚ ਥੋੜ੍ਹੋ ਪੈਸੇ ਪੂਰੇ ਹੁੰਦੇ ਆ ਗੱਡੀ ਦੇ, ਜਿਹੜੇ ਪੈਸੇ ਬਚਦੇ ਆ ਉਹ ਤਾਂ ਲੌਂਗ ਰੂਟ ਤੇ ਹੀ ਜਾਂਦੀ ਗੱਡੀ ਤੇ ਬਚਦੇ ਹੈਗੇ ਆ, ਤੇ ਬਾਈ ਚੌਵੀ ਘੰਟੇ ਅਪ ਡਾਊਨ ਤਕਰੀਬਨ ਲੱਗ ਜਾਂਦੇ ਹੈਗੇ ਆ ਤੇ ਤਾਂ ਬਚਦੇ। ਉਹ ਦਸ ਸਾਲ ਬਾਅਦ ਜਾਣ ਹੀ ਨਹੀਂ ਦਿੰਦੇ ਤਾਂ ਬੜਾ ਫਿਰ ਔਖਾ ਹੁੰਦਾ। ਇਹਦੇ ਬਾਰੇ ਗੌਰਮੈਂਟ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਹੈਗਾ ਆ।
ਤੇ ਹੋਰ ਇਸ ਤੋਂ ਇਲਾਵਾ ਕਿੱਦਾਂ ਦੀਆਂ ਸਮੱਸਿਆਵਾਂ ਆਉਂਦੀਆਂ?
ਹੋਰ ਸਰ, ਜਿੱਦਾਂ ਟੋਲ ਪਲਾਜ਼ਿਆਂ ਤੇ ਰੇਟ ਬਹੁਤ ਜ਼ਿਆਦਾ ਆ ਇੱਧਰ ਹਨਾ, ਕਰ ਤਾਂ ਲੈਂਦੇ ਆ ਵੀ ਸਵਾਰੀ ਨਾਲ ਵੀ ਸਵਾਰੀ ਦੇ ਗਏ, ਉਹ ਵੀ ਤਾਂ ਵਿਚਾਰੇ ਕਿੱਡੇ ਕੁ ਹੁੰਦੇ ਹੈਗੇ ਆ ਹਨਾ। ਤੇ ਟੋਲ ਤਾਂ ਠੀਕ ਆ, ਲੇਕਿਨ ਥੋੜ੍ਹਾ ਜਾਇਜ਼ ਜਿਹਾ ਕਰਨਾ ਚਾਹੀਦਾ। ਜਿੱਦਾਂ ਹੁਣ ਆਪਣਾ ਲੁਧਿਆਣੇ ਵਾਲਾ ਹੀ ਟੋਲ ਆ, ਉਹਦਾ ਬਹੁਤ ਜ਼ਿਆਦਾ ਰੇਟ ਆ ਹਨਾ, ਤੇ ਬੜਾ ਔਖਾ ਹੁੰਦਾ। ਇਹਦੇ ਬਾਰੇ ਵੀ ਕੁਝ ਸੋਚਣਾ ਚਾਹੀਦਾ, ਇੰਨਾ ਟੋਲ ਠੀਕ ਨਹੀਂ ਗਾ ਹਨਾ। ਜਦ ਗੌਰਮੈਂਟ ਇੱਕ ਵਾਰੀ ਟੈਕਸ ਲੈਂਦੀ ਆ ਗੱਡੀ ਵਾਲਿਆਂ ਤੋਂ, ਜਦੋਂ ਕਢਾਉਂਦੇ ਆ, ਤੇ ਉਸ ਤੋਂ ਬਾਅਦ ਰੋਡ ਬਣਾਉਣੇ ਤਾਂ ਗੌਰਮੈਂਟ ਦਾ ਹੀ ਕੰਮ ਆ ਉਹ, ਇਹ ਥੋੜ੍ਹਾ ਵੀ ਹਨਾ ਉੱਧਰੋਂ ਟੈਕਸ ਵੀ ਲੈ ਲਿਆ ਤੇ ਮੁੜ ਕੇ ਫਿਰ ਟੋਲ ਵੀ ਇੰਨੇ ਜ਼ਿਆਦਾ ਜ਼ਿਆਦਾ, ਤੁਸੀਂ ਦੇਖ ਲਿਓ ਲੁਧਿਆਣੇ ਵਾਲਾ ਕਿੰਨਾ ਟੋਲ ਆ, ਔਰ ਵਧਾਉਂਦੇ ਜਾਂਦੇ ਆ, ਕੋਈ ਰੋਕਣੇ ਵਾਲਾ ਨਹੀਂ। ਇਹਦੇ ਬਾਰੇ ਵੀ ਸੋਚਣਾ ਚਾਹੀਦਾ ਥੋੜ੍ਹਾ ਜਿਹਾ ਕੁਛ ਹਨਾ। ਸੋ ਇਹ ਆ ਸਰ।
ਹੋਰ ਅ, ਜਦੋਂ ਸੜਕ 'ਤੇ ਚੱਲਦੇ ਹੋ ਤੁਸੀਂ, ਤੁਹਾਡੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਹੈ ਸਵਾਰੀ ਨੂੰ ਉਹਦੇ ਜਿੱਥੇ ਉਹਨੇ ਪਹੁੰਚਣਾ ਹੁੰਦਾ ਉੱਥੇ ਸੇਫਟੀ ਨਾਲ ਪਹੁੰਚਾਇਆ ਜਾਂਦਾ।
ਜੀ ਬਿਲਕੁਲ।
ਤੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਸਵਾਰੀ ਵੱਲੋਂ ਜਾਂ ਰਾਹ 'ਚ ਚੱਲਦਿਆਂ ਆਉਂਦੀ ਹੈ ਤੁਹਾਨੂੰ?
ਜੀ ਦੇਖੋ, ਜਿਹੜੇ ਰੋਡ ਤੇ ਸਦਾ ਹੀ ਰਹਿਣਾ ਹੈਗਾ, ਆਉਂਦੇ ਜਾਂਦੇ ਰੋਡ ਤੇ ਰਹੀਦਾ, ਕੋਈ ਵੀ ਛੋਟਾ ਵੱਡਾ ਹਾਦਸਾ ਹੋ ਸਕਦਾ। ਸਹੀ ਮਾਇਨੇ ਦੇ ਵਿੱਚ ਡਰਾਈਵਰ ਇੱਕ ਕਿਤੇ ਮਿੰਟ ਤੱਕ ਵੀ ਸਾਹਮਣੇ ਦਿਖ ਜਵੇ ਨਾ ਤਾਂ ਉੱਤੋਂ ਵੀ ਗੱਡੀ ਹਟਾ ਕੇ ਲੰਘਦਾ ਹੈਗਾ। ਕੋਈ ਵੀ ਜਾਣਬੁੱਝ ਕੇ ਐਕਸੀਡੈਂਟ ਨਹੀਂ ਕਿਸੇ ਦਾ ਕਰਦਾ, ਲੇਕਿਨ ਬਾਈ ਚਾਂਸ ਕਿਤੇ ਉੱਦਾਂ ਦਾ ਹੋ ਜਾਵੇ ਗਲਤੀ ਦੇ ਨਾਲ ਤਾਂ ਉੱਥੇ ਪਬਲਿਕ ਮਾਰਨ ਪੈ ਜਾਂਦੀ ਆ। ਜੇ ਰੁਕੇ ਤਾਂ ਉਹਦੀ ਜਾਨ ਦਾ ਖਤਰਾ ਆ, ਤਾਂ ਜੇ ਦੌੜਦਾ ਆ ਤੇ ਗੌਰਮੈਂਟ ਕਹਿੰਦੀ ਆ, ਆਹ ਪਿੱਛੇ ਜਿਹੇ ਕਾਨੂੰਨ ਕੀਤੇ ਸੀਗੇ, ਉਹਦੇ ਲਈ ਵੀ ਸੀਰੀਅਸਲੀ ਸੋਚਣਾ ਚਾਹੀਦਾ, ਇਹ ਠੀਕ ਨਹੀਂ ਗਾ ਅਤੇ ਨਾ ਹੀ ਇੰਨਾ ਜ਼ਿਆਦਾ ਜੁਰਮਾਨਾ ਭਰ ਸਕਦਾ ਹੈਗਾ ਆ। ਅਤੇ ਚਾਹੀਦਾ ਹੈਗਾ ਆ ਵੀ ਜਿਹੜਾ ਕੋਈ ਮਾਰਨ ਪਵੇ ਉਹਦੇ 'ਤੇ ਵੀ ਬਰੋਬਰ ਕੇਸ ਕੀਤਾ ਜਾਵੇ, ਤਾਂ ਡਰਾਈਵਰ ਨੂੰ ਸਿਕਿਉਰਿਟੀ ਦਿੱਤੀ ਜਾਵੇ। ਠੀਕ ਹੈ।
ਤਾਂ ਸਾਡੇ ਨਾਲ ਹੋਰ ਵੀ ਇੱਥੇ ਡਰਾਈਵਰ ਭਰਾ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ?
ਮੇਰਾ ਜੀਵਨ ਕੁਮਾਰ ਜੀ।
ਜੀਵਨ ਜੀ, ਕੀ ਕਹਿਣਾ ਚਾਹੋਗੇ, ਜਿਹੜੀਆਂ ਸਮੱਸਿਆਵਾਂ ਪਰੇਸ਼ਾਨੀਆਂ ਡਰਾਈਵਰ ਭਰਾਵਾਂ ਨੂੰ ਆਉਂਦੀਆਂ ਨੇ ਤੇ ਕੀ ਕਹਿਣਾ ਚਾਹੋਗੇ?
ਸਮੱਸਿਆ ਇੱਕ ਤਾਂ ਜਿਸ ਵੇਲੇ ਗੱਡੀਆਂ ਬੰਦ ਕਰ ਦਿੰਦੇ ਦਿੱਲੀ ਨੂੰ ਜੀ, ਘੱਟੋ ਘੱਟ ਇੱਕ ਹਫ਼ਤਾ ਪਹਿਲੇ ਦੱਸ ਦਿਆ ਕਰਨ। ਰਾਤ ਨੂੰ ਦਿੱਲੀਆਂ ਬੁੱਕ ਕੀਤੀਆਂ ਹੁੰਦੀਆਂ ਗੱਡੀਆਂ ਦਾ ਸਵੇਰੇ ਪਤਾ ਲੱਗਦਾ ਜੀ ਵੀ ਬੰਦ ਹੋ ਗਈਆਂ ਗੱਡੀਆਂ। ਇਹ ਬੜੀ ਵੱਡੀ ਸਮੱਸਿਆ ਹੁੰਦੀ ਹੈ। ਗੱਡੀਆਂ ਵਾਪਸ ਜਿਹੜੇ ਬਾਰਡਰ ਤੋਂ ਮੁੜਦੀਆਂ, ਉਸ ਤੋਂ ਬਾਅਦ ਉਹ ਬਲੈਕਮੇਲ ਕਰਦੇ ਆ ਜੀ। ਰੇਟ ਹੁੰਦਾ ਪੱਚੀ ਸੌ ਰੁਪਈਆ ਗੱਡੀ ਦੀ ਉੱਥੋਂ ਕਲੀਅਰ ਕਰਨ ਦਾ ਬਾਰਡਰ, ਅਤੇ ਪੰਜ ਪੰਜ ਛੇ ਛੇ ਹਜ਼ਾਰ ਰੁਪਈਆ ਜੀ ਉਹ ਪੈਸੇ ਸਾਡੇ ਤੋਂ ਲੁੱਟਦੇ ਆ। ਬਹੁਤ ਜ਼ਿਆਦਾ ਘਾਟਾ ਪੈਂਦਾ ਜੀ ਉਸ ਵੇਲੇ। ਇਹ ਸਮੱਸਿਆ ਸੋਲਵ ਹੋਣੀ ਚਾਹੀਦੀ ਵੀ ਘੱਟੋ ਘੱਟ ਪਹਿਲੇ ਦੱਸ ਦਿਓ ਜੇ ਤੁਹਾਨੂੰ ਪ੍ਰੋਬਲਮ ਆ ਪ੍ਰਦੂਸ਼ਣ ਦੀ ਤਾਂ ਪਹਿਲੇ ਦੱਸ ਦਿਓ, ਯਕਦਮ ਰਾਤ ਨੂੰ ਰਾਤ ਨੂੰ ਹੀ ਪਤਾ ਲੱਗਦਾ ਜੀ। ਇਹ ਬਹੁਤ ਵੱਡੀ ਸਮੱਸਿਆ ਹੈਗੀ।
ਦੇਖਿਆ ਜਾਵੇ ਤਾਂ ਪੈਟਰੋਲ ਡੀਜ਼ਲ ਦੇ ਰੇਟ ਜੋ ਨੇ ਦਿਨੋਂ ਦਿਨ ਵੱਧ ਰਹੇ ਨੇ। ਸਰਕਾਰਾਂ ਵੱਲੋਂ ਵਾਅਦੇ ਕੀਤੇ ਗਏ ਸੀ ਕਿ ਸਾਡੀ ਸਰਕਾਰ ਆਉਣ 'ਤੇ ਰੇਟ ਨੂੰ ਡਾਊਨ ਕੀਤਾ ਜਾਵੇਗਾ ਤਾਂ ਜੋ ਜੋ ਟੈਕਸੀ ਚੱਲਦੀ ਹੈ ਜਾਂ ਹੋਰ ਟਰਾਂਸਪੋਰਟ ਚੱਲਦੀਆਂ ਨੇ ਅਤੇ ਉਹਨਾਂ ਵਿੱਚ ਜੋ ਬਚਤ ਹੋ ਸਕੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਰੇਟ ਤਾਂ ਬਰਾਬਰ ਹੀ ਆ, ਘਾਟੇ ਵਾਲਾ ਹੀ ਕੰਮ ਆ ਜੀ ਹੁਣ ਤਾਂ, ਬਿਲਕੁਲ ਘਾਟੇ ਵਾਲਾ ਕੰਮ ਹੋ ਜਾਂਦਾ ਜੀ ਇਹ, ਕੋਈ ਸੋਲਵ ਨਹੀਂ ਹੁੰਦਾ ਜੀ ਇਹ ਫਿਰ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਜੀ?
ਮੰਗ ਤਾਂ ਕੀ ਕਰਨੀ ਹੈ ਜੀ ਹੁਣ, ਤੇਲ ਦੇ ਰੇਟ ਘੱਟ ਜਾਣ, ਠੀਕ ਹੈ ਜੀ। ਹੁਣ ਸੀ ਐਨ ਜੀ ਦਾ ਹੋ ਗਿਆ ਆ ਪੰਗਾ। ਹਾਂਜੀ, ਪਿਕ ਡਰੋਪ ਦੀਆਂ ਜਿਹੜੀਆਂ ਗੱਡੀਆਂ ਉਹ ਬਹੁਤ ਘਾਟਾ ਪਾਉਂਦੀਆਂ ਸਾਨੂੰ, ਠੀਕ ਹੈ ਜੀ। ਬਸ ਇਹੀ ਹੈ ਜੀ, ਸਮੱਸਿਆ ਸੋਲਵ ਹੋਵੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਕੀ ਨਾਮ ਹੈ ਜੀ?
ਮੇਰਾ ਦਿਨੇਸ਼ ਕੁਮਾਰ ਜੀ। ਹਾਂਜੀ, ਇਹ ਸਾਡੇ ਸ਼ਕਤੀ ਭਾਜੀ ਹੁਣਾਂ ਨੇ ਬਹੁਤ ਹੀ ਜਿਹੜੀਆਂ ਸਾਡੇ ਮਨ ਦੀਆਂ ਸੀਗੀਆਂ ਸਮੱਸਿਆਵਾਂ, ਉਹਨਾਂ ਬਾਰੇ ਸਾਰਾ ਇੱਧਰੋਂ ਸਾਡੇ ਸ਼ਾਹ ਜੀ ਜੀਵਨ ਕੁਮਾਰ ਜੀ ਨੇ ਸਾਰੀਆਂ ਜੋ ਵੀ ਹੈਗੀਆਂ ਸਮੱਸਿਆ ਦਾ ਦੱਸਿਆ ਆ। ਇਹੀ ਸਮੱਸਿਆ ਦੂਰ ਕੀਤੀਆਂ ਜਾਣ ਪਹਿਲਾਂ ਤਾਂ। ਜੇ ਹੋ ਸਕੇ ਤਾਂ ਡਰਾਈਵਰ ਜਿੱਦਾਂ ਭਾਈਚਾਰੇ ਨੂੰ ਸਾਰੇ ਨੂੰ ਪੰਜਾਬ ਗੌਰਮੈਂਟ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਇੰਸ਼ੋਰੈਂਸ ਕਲੇਮ ਦੇਣਾ ਚਾਹੀਦਾ ਹੈ ਕਿ ਰੋਡ ਦੇ ਉੱਤੇ ਇੰਨੇ ਹਾਦਸੇ ਹੁੰਦੇ ਆ ਕਿ ਜਿਹਦੇ ਵਿੱਚ ਜੇ ਕਿਸੇ ਤਰ੍ਹਾਂ ਦਾ ਕੋਈ ਵੀ ਉਹਨਾਂ ਦਾ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਆ, ਉਹ ਪੰਜਾਬ ਗੌਰਮੈਂਟ ਆਪਣੇ ਵੱਲੋਂ ਉਹਨਾਂ ਦਾ ਕੋਈ ਨਾ ਕੋਈ ਇਸ ਤਰ੍ਹਾਂ ਦੀ ਇੰਸ਼ੋਰੈਂਸ ਕਰੇ ਕਿ ਜਿਹੜਾ ਉਹਨਾਂ ਦਾ ਫਾਇਦਾ ਹੋਵੇ। ਇਹਦੇ ਬਾਰੇ ਵੀ ਵਿਚਾਰ ਕਰਨਾ ਚਾਹੀਦਾ ਜੀ ਗੌਰਮੈਂਟ ਨੂੰ।
ਤੇਲ ਦੇ ਰੇਟ ਵੱਧ ਚੁੱਕੇ ਨੇ, ਰੋਡ 'ਤੇ ਜੋ ਟੋਲ ਪਲਾਜ਼ੇ ਨੇ ਉੱਥੇ ਵੀ ਤੁਹਾਨੂੰ ਟੈਕਸ ਭਰਨੇ ਪੈਂਦੇ ਨੇ, ਜਦ ਕਿ ਰੋਡ ਦੇ ਟੈਕਸ ਤੁਸੀਂ ਪਹਿਲਾਂ ਆਲਰੇਡੀ ਜਦੋਂ ਗੱਡੀ ਨਵੀਂ ਕਢਵਾਉਂਦੇ ਹੋ ਉਸ ਵੇਲੇ ਹੀ ਕਾਗਜ਼ ਪੱਤਰਾਂ ਦੇ ਵਿੱਚ ਟੈਕਸ ਭਰੇ ਜਾਂਦੇ ਨੇ। ਅਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਤਾਂ ਜੀ ਨਜਾਇਜ਼ ਹੀ, ਇਹ ਧੱਕਾ ਹੀ ਹੈ ਜੀ। ਇਹ ਕਈ ਵਾਰ ਕਈ ਯੂਨੀਅਨਾਂ ਨੇ ਟੋਲਾਂ ਦੇ ਉੱਤੇ ਲਾਏ ਆ ਆਪਣੇ ਧਰਨੇ ਵੀ ਲਾ ਕੇ ਦੇਖੇ, ਪਰ ਪੰਜਾਬ ਸਰਕਾਰ ਦੇ ਕੰਨ ਦੇ ਵਿੱਚ ਇਹ ਤਾਂ ਜੂੰ ਵੀ ਨਹੀਂ ਸਰਕਦੀ ਜੀ। ਬਹੁਤ ਹੀ ਇਸ ਤਰ੍ਹਾਂ ਦੇ ਧਰਨੇ ਲੱਗੇ, ਕਈ ਕੁਛ ਹੋਇਆ, ਪਰ ਹੁਣ ਕੀ ਕਰ ਸਕਦੇ ਹਾਂ। ਸਾਰੀਆਂ ਯੂਨੀਅਨਾਂ ਇਕੱਠੀਆਂ ਹੋ ਕੇ ਵੀ ਟੋਲਾਂ ਦੇ ਖਿਲਾਫ ਵੀ ਹੋਈਆਂ, ਪਰ ਨਹੀਂ, ਇਹ ਤਾਂ ਪੰਜਾਬ ਇਹਨਾਂ ਦੀ ਅੰਦਰ ਹੀ ਮਿਲੀ ਭਗਤ ਹੀ ਆ ਜੀ। ਇਹਨੂੰ ਤਾਂ ਇਹੀ ਕਹਿ ਸਕਦੇ ਆ ਜੀ ਕਿ ਜੋ ਵੀ ਹੈਗਾ, ਅਗਰ ਜੇ ਪੰਜਾਬ ਗੌਰਮੈਂਟ ਚਾਹੇ ਤਾਂ ਇੰਨੇ ਜਿਹੜੇ ਨਜਾਇਜ਼ ਟੋਲ ਆ ਇਹਨਾਂ ਦੇ ਉੱਤੇ ਵੀ ਹੱਥ ਪਾ ਸਕਦੀ, ਪਰ ਨਹੀਂ, ਇਹ ਤਾਂ ਇਹਨਾਂ ਦਾ ਆਪਣਾ ਹੀ ਆ ਜੀ, ਇਹਦੇ ਬਾਰੇ ਵੀ ਸੋਚਣਾ ਹੀ ਚਾਹੀਦਾ ਜੀ। ਬਾਕੀ ਤੇਲ ਆ, ਤੇਲ ਦਾ ਰੇਟ ਤਾਂ ਹੁਣ ਜੋ ਰੇਟ ਹੈਗੇ ਆ ਗੱਡੀਆਂ ਦੇ ਕਿਰਾਇਆਂ ਦੇ ਹਿਸਾਬ ਨਾਲ ਬਹੁਤ ਹੀ ਜ਼ਿਆਦਾ ਜ਼ਿਆਦਾ ਆ। ਉਹਦੇ ਵਿੱਚ ਵੀ ਗੌਰਮੈਂਟ ਨੇ ਜਿੱਦਾਂ ਹੁਣ ਆਪਾਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਟੈਕਸ ਲੈ ਰਹੀ ਆ, ਚਾਲੀ ਚਾਲੀ ਪੰਤਾਲੀ ਪੰਤਾਲੀ ਪਰਸੈਂਟ, ਜਿਸ ਤਰ੍ਹਾਂ ਸੁਣਦੇ ਹਾਂ ਆਪਣੇ ਅਖਬਾਰਾਂ 'ਚ ਆ ਰਿਹਾ ਕਿ ਇੰਨਾ ਟੈਕਸ ਲੈ ਰਹੀ ਆ ਜੀ ਐਸ ਟੀ ਜਾਂ ਹੋਰ, ਉਹਨੂੰ ਵੀ ਥੋੜ੍ਹਾ ਘਟਾ ਕੇ ਕਿ ਆਪਣੇ ਵੱਲੋਂ ਥੋੜ੍ਹਾ ਜਿਹਾ ਡੀਜ਼ਲ ਪੈਟਰੋਲ ਦਾ ਰੇਟ ਵੀ ਡਾਊਨ ਕਰਨਾ ਚਾਹੀਦਾ ਜੀ।
ਦੇਖੋ ਸਰ, ਇੱਕ ਸੂਈ ਤੋਂ ਲੈ ਕੇ ਛੋਟੀ ਤੋਂ ਛੋਟੀ ਤੋਂ ਚੀਜ਼ ਤੋਂ ਲੈ ਕੇ ਵੱਡੀ ਤੋਂ ਵੱਡੀ, ਇੱਕ ਡਰਾਈਵਰ ਹੀ ਇੱਕ ਤੋਂ ਦੂਸਰੀ ਜਗ੍ਹਾ ਪਹੁੰਚਾਉਂਦਾ ਆ। ਅਗਰ ਇਹ ਪਹੁੰਚਾਉਣਾ ਰੁਕ ਜਾਵੇ ਤਾਂ ਮੁਲਕ ਦੀ ਸਾਹ ਹੀ ਸਾਹ ਹੀ ਰੁਕ ਸਕਦਾ ਹੈਗਾ ਹੈ ਨਾ, ਅਰਥ ਵਿਵਸਥਾ ਪੂਰੀ ਸੱਤਿਆਨਾਸ਼ ਹੋ ਜਾਏਗੀ, ਹੈ ਨਾ। ਪਰ ਇਸ ਤਬਕੇ ਦਾ ਬਹੁਤ ਹੀ ਜ਼ਿਆਦਾ ਇਹਦਾ ਅਵਹੇਲਨਾ ਕੀਤੀ ਗਈ, ਇਹਦਾ ਧਿਆਨ ਨਹੀਂ ਦਿੱਤਾ ਗਿਆ, ਹੈ ਨਾ। ਸਰਕਾਰ ਅਨਾਉਂਸਮੈਂਟ ਕਰਦੀ ਆ, ਬਹੁਤ ਵਧੀਆ ਆ, ਘਰ ਬੈਠਿਆਂ ਨੂੰ ਕਿਸੇ ਨੂੰ ਹਜ਼ਾਰ ਹਜ਼ਾਰ, ਕਿਸੇ ਨੂੰ ਦੋ ਦੋ ਹਜ਼ਾਰ ਰੁਪਈਆ ਅਨਾਉਂਸਮੈਂਟ ਜੀ ਘਰ ਬੈਠਿਆਂ ਦ- ਦਿੱਤਾ ਜਾਊਗਾ, ਉਹਨਾਂ ਦੇ ਖਾਤਿਆਂ 'ਚ ਪਾਊਗਾ। ਡਰਾਈਵਰਾਂ ਨੂੰ ਕਾਹਦਾ, ਉਹਨਾਂ ਨੂੰ ਵੀ ਤਾਂ ਅਨਾਉਂਸਮੈਂਟ ਕੀਤਾ ਜਾ ਸਕਦਾ ਵੀ ਚੱਲ ਠੀਕ ਹੈ। ਇੱਥੇ ਸਾਡੇ ਲੋਕਲ ਸਵਾਰੀ ਹੁੰਦੀ ਆ ਜ਼ਿਆਦਾ ਕਰਕੇ, ਸਰਦੀਆਂ ਨੂੰ ਕੰਮ ਹੁੰਦਾ, ਗਰਮੀਆਂ ਨੂੰ ਵਿਹਲੇ ਹੀ ਹੁੰਦੇ ਹੈਗੇ ਆ, ਕਿਸ਼ਤਾਂ ਵੀ ਦੇਣੀਆਂ ਹੁੰਦੀਆਂ, ਘਰ ਦੇ ਖਰਚੇ ਵੀ ਚਲਾਉਣੇ ਹੁੰਦੇ ਹੈਗੇ ਆ, ਹਨਾ। ਜਿੱਥੇ ਬਾਕੀ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਗੌਰਮੈਂਟ ਦੇ ਸਕਦੀ ਆ, ਡਰਾਈਵਰਾਂ ਨੂੰ ਵੀ ਤਾਂ ਦੇ ਸਕਦੀ ਆ ਨਾ। ਉਹ ਕਿੱਥੇ ਜਾਣ, ਉਹਨਾਂ ਨੇ ਕਿੱਥੇ, ਇਹਨਾਂ ਬਾਰੇ ਵੀ ਸੋਚਣਾ ਚਾਹੀਦਾ ਗੌਰਮੈਂਟ ਨੂੰ। ਜਿੱਥੇ ਬਾਕੀਆਂ ਨੂੰ ਇੰਨੇ ਇੰਨੇ ਪੈਸੇ ਅਨਾਉਂਸ ਕਰਦੀ ਹੈਗੀ ਆ, ਡਰਾਈਵਰ ਜਿਹੜੀ ਹੈਗੀ ਆ ਮੁਲਕ ਦੀ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦੀ ਹੈਗੀ ਆ। ਚਾਹੇ ਕੋਈ ਵੀ ਕੰਮ ਕਰਦੇ ਆ, ਸਬਜ਼ੀ ਦਾ ਕਰਦੇ, ਦੁੱਧ ਦਾ ਕਰਦੇ, ਦਵਾਈਆਂ ਦਾ ਕਰਦੇ, ਡਰਾਈਵਰ ਤੋਂ ਬਿਨਾਂ ਕਿਹੜਾ ਚੱਲਦਾ ਆ? ਟ੍ਰੇਨ ਚੱਲਦੀ ਆ, ਡਰਾਈਵਰ ਹੀ ਚਲਾਉਂਦਾ ਆ ਉਹਨੂੰ, ਹਨਾ। ਲੇਕਿਨ ਇਹਦੇ ਬਾਰੇ ਜਿਹੜੇ ਪ੍ਰਾਈਵੇਟ ਹੈਗੇ ਵਿਚਾਰੇ, ਇਹ ਕਿੱਥੇ ਜਾਣ? ਇਹਨਾਂ ਬਾਰੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਹੈਗਾ। ਹਜ਼ਾਰ ਦੋ ਹਜ਼ਾਰ ਹੀ ਸਹੀ, ਚਾਹੇ ਕੁਛ ਨਾ ਕੁਛ ਖਰਚਾ ਪਾਣੀ ਇਹਨਾਂ ਨੂੰ ਵੀ ਲਾਉਣ, ਤਾਂ ਕਿ ਜਿਸ ਦਿਨ ਬਹੁਤ ਹੀ ਮੰਦਾ ਹੋਵੇ ਉਸ ਦਿਨ ਵੀ ਕਮ ਸੇ ਕਮ ਆਪਣਾ ਖਰਚਾ ਪਾਣੀ ਤੇ ਚੱਲ ਸਕੇ, ਆਪਣਾ ਰੋਟੀ ਪਾਣੀ ਘਰ ਦਾ ਚਲਾ ਸਕਣ। ਸੋ ਮੇਰੀ ਬੇਨਤੀ ਆ, ਜ਼ਰੂਰ ਪਹੁੰਚਾਇਓ ਸਰ ਗੌਰਮੈਂਟ ਤੱਕ। Thank you very much.